ਜੇਕਰ ਤੁਹਾਡਾ motercycle ਤਾਂ ਨਹੀਂ ਇਹਨਾਂ ਦੇ ਵਿੱਚ, ਜੇਕਰ ਤੁਹਾਡਾ ਕੋਈ motercycle ਚੋਰੀ ਹੋਇਆ ਤਾਂ ਤੁਸੀਂ ਹੁਣ 4 ਨੰਬਰ ਡਿਵੀਜ਼ਨ ਥਾਣਾ ਲਾਹੌਰੀ ਗੇਟ ਦੇ ਵਿੱਚ ਜਾ ਸਕਦੇ ਹੋ। ਥਾਣਾ ਲਾਹੌਰੀ ਗੇਟ ਦੀ police ਟੀਮ ਵੱਲੋਂ ਆ ਦੇਖ ਰਹੇ ਹੋ ਤੁਸੀਂ ਕਿ 23 ਦੇ ਕਰੀਬ motercycle ਜਿਹੜੇ ਕਿ ਬਰਾਮਦ ਕੀਤੇ ਨੇ। ਦੋ ਨੌਜਵਾਨਾਂ ਦਾ ਗਿਰੋਹ ਹੈ ਚੋਰਾਂ ਦਾ, ਜਿਹੜੇ ਕਿ ਸ਼ਹਿਰ ਦੇ ਵਿੱਚ ਪੂਰੀ ਥਾਵਾਂ ਤੇ, ਕੋਈ ਵੀ ਪਟਿਆਲੇ ਦੇ ਵਿੱਚ ਇਹਨਾਂ ਨੇ ਥਾਂ ਨਹੀਂ ਛੱਡੀ ਜਿੱਥੇ ਕਿ motercycle ਚੋਰੀ ਨਾ ਕੀਤਾ ਹੋਵੇ। ਸੋ ਤਸਵੀਰਾਂ ਵੀ ਸ਼ੇਅਰ ਕਰ ਦਿਓ, ਹੋ ਸਕਦਾ ਤੁਹਾਡੇ ਕਿਸੇ ਭਾਈ ਭੈਣ ਦਾ ਜਾਂ ਕੋਈ ਤੁਹਾਡੇ ਦੋਸਤ ਦਾ motercycle ਚੋਰੀ ਹੋਇਆ ਤਾਂ ਉਹ ਤੁਰੰਤ ਆਪਣੇ ਇਹ motercycle ਦੀ, ਜੇਕਰ ਤੁਹਾਡਾ motercycle ਬਰਾਮਦ ਹੋਇਆ ਤਾਂ ਤੁਰੰਤ ਤੁਸੀਂ ਥਾਣਾ ਲਾਹੌਰੀ ਗੇਟ ਦੀ ਟੀਮ ਦੇ ਨਾਲ ਸੰਪਰਕ ਕਰ ਸਕਦੇ ਹੋ। ਥਾਣਾ ਲਾਹੌਰੀ ਗੇਟ ਦੀ ਟੀਮ ਵੱਲੋਂ ਜਿਹੜਾ ਕਿ 23 ਦੇ ਕਰੀਬ motercycle ਇਹ ਬਰਾਮਦ ਕੀਤੇ ਨੇ ਔਰ ਤਸਵੀਰਾਂ ਸ਼ੇਅਰ ਵੀ ਕਰ ਦਿਓ ਵੱਧ ਤੋਂ ਵੱਧ, ਕਿਉਂਕਿ ਜ਼ਿਆਦਾਤਰ ਤੁਸੀਂ ਦੇਖਿਆ ਸਪਲੈਂਡਰ motercycle ਹੀ ਇਹ ਚੋਰੀ ਹੋਏ ਪਏ ਨੇ। ਔਰ ਖਾਸ ਗੱਲ ਇਹ ਹੈ ਕਿ ਇਹ ਅੱਗੇ motercycle ਗਹਿਣੇ ਰੱਖ ਦਿੰਦੇ ਸੀ। ਇੱਕ ਲੜਕਾ ਜਿਹੜਾ ਕਿ ਮਾਨਸਾ ਦਾ ਹੈ ਤੇ ਇੱਕ ਜਿਹੜਾ ਕਿ ਹਰਿਆਣੇ ਦਾ ਹੈ, ਰਤੀਆ ਦਾ, ਜਿਹੜਾ ਕਿ ਫਤਿਹਾਬਾਦ ਦਾ ਹੈ। ਪਰ ਹੈਰਾਨਗੀ ਦੀ ਗੱਲ ਇਹ ਹੈ ਕਿ ਸਾਰਾ ਸ਼ਹਿਰ ਦੇ ਵਿੱਚ ਹੀ ਇਹ ਚੋਰੀ ਕਰਦੇ ਸੀ। ਔਰ ਤੁਸੀਂ ਦੇਖ ਵੀ ਰਹੇ ਹੋ, ਸਿੱਧੀਆਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਕਿ ਖਾਸ ਕਰ police ਦੇ ਅਧਿਕਾਰੀ ਥਾਣਾ ਡਿਵੀਜ਼ਨ ਨੰਬਰ ਜਿਹੜੀ 4 ਦੇ police ਟੀਮ ਵੱਲੋਂ ਫੜਿਆ ਗਿਆ। ਦੇਖੋ ਤੁਸੀਂ motercycle ਸਿੱਧੇ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ motercycle ਹੈ ਜਿਹੜੇ ਕਿ ਬਰਾਮਦ ਹੋਏ ਨੇ ਇਹਨਾਂ ਚੋਰਾਂ ਤੋਂ, 23 ਦੇ ਕਰੀਬ motercycle ਹੈ। ਔਰ ਇੱਧਰ ਖਾਸ ਕਰ ਸ਼ਹਿਰ ਦੇ ਬੱਸ ਸਟੈਂਡ, ਕਾਲੀ ਮਾਤਾ ਮੰਦਿਰ, ਹੋਰ ਆਲੇ ਦੁਆਲੇ ਤੋਂ ਚੋਰੀ ਕੀਤੇ ਨੇ। ਸੋ ਇੱਕ ਵਾਰ ਫਿਰ ਤੁਹਾਨੂੰ ਦੁਬਾਰ ਤੋਂ ਇਹਨਾਂ ਦੀ ਇੱਕ ਵਾਰ ਫਿਰ ਤੁਹਾਨੂੰ ਦਿਖਾ ਰਿਹਾ ਕਿ ਜੇਕਰ ਤੁਹਾਡੇ ਕਿਸੇ ਯਾਰ ਦੋਸਤ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਦਾ motercycle ਚੋਰੀ ਹੋਇਆ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਜੇਕਰ ਤੁਹਾਡੇ ਵੱਲੋਂ ਕੋਈ ਮਾਮਲਾ ਵੀ ਦਰਜ ਹੈਗਾ ਤਾਂ ਮਾਮਲਾ ਦਰਜ ਕਰਨ ਤੋਂ ਬਾਅਦ ਤੁਸੀਂ ਥਾਣਾ ਲਾਹੌਰੀ ਗੇਟ ਦੀ police ਟੀਮ ਦੇ ਨਾਲ ਸੰਪਰਕ ਕਰ ਸਕਦੇ ਹੋ ਔਰ ਸੰਪਰਕ ਕਰਕੇ ਤੁਸੀਂ ਖਾਸ ਕਰ ਉਹਨਾਂ ਨੂੰ ਮਿਲ ਸਕਦੇ ਹੋ। ਸੋ ਇੱਕ ਵਾਰ ਦੀਆਂ ਤਸਵੀਰਾਂ ਤੁਹਾਨੂੰ ਫਿਰ ਦਿਖਾ ਰਹੇ ਹਾਂ ਕਿ ਜੇਕਰ ਤੁਹਾਡਾ ਵੀ ਕੋਈ motercycle ਹੈ, ਕਿਉਂਕਿ ਬਹੁਤ ਦੋ ਨੌਜਵਾਨ ਗ੍ਰਿਫਤਾਰ ਕੀਤੇ ਜਿਨ੍ਹਾਂ ਤੋਂ 23 ਦੇ ਕਰੀਬ motercycle ਬਰਾਮਦ ਹੋਏ ਨੇ। ਆਹ ਦੇਖੋ ਤੁਸੀਂ, ਜੇਕਰ ਤੁਹਾਡਾ ਵੀ ਕੋਈ motercycle ਚੋਰੀ ਹੋਇਆ, ਕਿਉਂਕਿ ਇਹਨਾਂ ਨੇ ਕਹਿੰਦੇ ਪਟਿਆਲਾ ਸ਼ਹਿਰ ਦੇ ਵਿੱਚ ਪੂਰਾ ਪੂਰਾ ਇਹਨਾਂ ਨੇ ਜਿਹੜਾ ਕਿ ਆਤੰਕ ਮਚਾਇਆ ਪਿਆ ਸੀ, ਜਿਹੜੇ ਸ਼ਹਿਰ ਦੇ ਬੱਸ ਸਟੈਂਡ, ਕਿਲ੍ਹਾ ਚੌਂਕ ਜਾਂ ਹੋਰ ਰੇਲਵੇ ਸਟੇਸ਼ਨ, ਸਾਰੇ ਪਾਸੇ ਇਹਨਾਂ ਨੇ ਚੋਰੀ ਕੀਤੇ ਪਏ ਸੀ motercycle. ਸੋ ਇੱਧਰੋਂ ਤੁਸੀਂ ਇਹ ਦੇਖ ਸਕਦੇ ਹੋ ਕਿ ਜ਼ਿਆਦਾਤਰ ਇਹ ਜਿਹੜੇ motercycle ਹੈਗੇ ਆ, ਕਹਿੰਦੇ ਅੱਗੇ ਗਹਿਣੇ ਰੱਖ ਦਿੰਦੇ ਸੀ। ਗਹਿਣੇ ਰੱਖਣ ਤੋਂ ਬਾਅਦ ਅੱਗੇ ਇੱਕ ਜਿਹੜਾ ਕਿ police ਨੂੰ ਇੱਕ ਚੋਰ ਫੜਿਆ ਇੱਕ motercycle ਤੇ, ਫਿਰ ਉੱਥੋਂ ਅੱਗੇ ਉਹਨਾਂ ਦੀ ਪੁੱਛਗਿੱਛ ਕਰਦੇ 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 ਤੁਸੀਂ ਦੇਖਿਓ ਕਿ ਇਸ ਟਾਈਮ ਮੋਟਰਸਾਈਕਲਾਂ ਦਾ ਢੇਰ ਲੱਗਿਆ ਪਿਆ।